thank you ਨੋ ਤੋਂ ਐਨਟੀਏ ਪੰਜਾਬ نیوز ਵਿੱਚ ਤੁਹਾਡਾ ਸਵਾਗਤ ਹੈ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਮੁਹਿੰਮ ਚਲਾਈ ਜੁੱਧ ਨਸ਼ਵਰੁੱਧ ਮੁਹਿੰਮ ਚਲਾਈ ਗਈ ਉਸੇ ਕੜੀ ਦੇ ਵਿੱਚ ਅਸੀਂ ਇਸ ਵੇਲੇ ਨੰਗਲਪੁਰ ਦੇ ਵਿੱਚ ਖੜੇ ਆ ਚੱਕ ਮੁਨਾਫਾ ਦੇ ਵਿੱਚ ਇੱਕ ਬੜੀ ਵੱਡੀ ਮੁਹਿੰਮ ਪਿੰਡ ਵੱਲੋਂ ਵੀ ਚਲਾਈ ਗਈ ਹੈ ਦੱਸ ਦਈਏ ਕਿ ਉੱਥੇ ਪਿੰਡ ਦੇ ਲੋਕਾਂ ਵੱਲੋਂ ਕਿਹੜਾ ਵੀ ਲੋਕ ਵਿਅਕਤੀ ਨਸ਼ਾ ਕਰਦਾ ਇੱਕ ਨਸ਼ਾ ਨਹੀਂ ਇਹ ਕਹਿ ਸਕਦੇ ਕਿ ਇੱਕ ਮਰੀਜ਼ ਹੋ ਜਾਂਦਾ ਕਿਸੇ ਵੀ ਚੀਜ਼ ਨੂੰ ਲੈ ਜਲੇ ਉਹ ਮਰੀਜ਼ ਹੋ ਜਾਂਦਾ ਉਹਦੇ ਚਲਦੇ ਹੀ ਉਹਨਾਂ ਨੇ ਮੁਹਿੰਮ ਚਲਾਈ ਹੈ ਪਿੰਡ ਵੱਲੋਂ ਪਿੰਦੇ ਸਰਪੰਚ ਵੱਲੋਂ ਮੁਹਿੰਮ ਚਲਾਈ ਗਈ ਹੈ ਕਿ ਕਿਹੜਾ ਵੀ ਪਿੰਡ ਦੇ ਵਿੱਚ ਨਸ਼ਾ ਕਰਦਾ ਤੇ ਉਹਨੂੰ ਫੜ ਕੇ ਪੁਲਿਸ ਦੇ ਸੰ ਜਦੋਂ ਦਵਿੰਦਰ ਕਾਸ਼ੀਨਾ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਨੇ ਵੀ ਦੱਸਿਆ ਕਿ ਸਾਨੂੰ ਪਿੰਡ ਵਾਸੀਆਂ ਨਾਲ ਬੜਾ ਹੀ ਜ਼ਿਆਦਾ ਸੰਯੋਗ ਮਿਲਦਾ ਵੇ ਪਿੰਡ ਵਾਸੀਆਂ ਦਾ ਵੀ ਇਹੀ ਕਹਿਣਾ ਹੈ ਕਿ ਸਾਨੂੰ ਹਰ ਪਿੰਡ ਦੇ ਵਿੱਚ ਇਹਦਾ ਸੰਯੋਗ ਦੇਣਾ ਚਾਹੀਦਾ ਕਿਉਂਕਿ ਕੋਈ ਵੀ ਪਿੰਡ ਦੇ ਵਿੱਚ ਨਸ਼ਾ ਕਰਦਾ ਜੋ ਕੁਝ ਵੀ ਕਰਦਾ ਸਾਨੂੰ ਤਾਂ ਪਹਿਲਾਂ ਪਤਾ ਹੁੰਦਾ ਤੇ ਆਹੀ ਸੰਯੋਗ ਕਰਾਂਗੇ ਪੰਜਾਬ ਪੁਲਿਸ ਦਾ ਔਰ ਪੰਜਾਬ ਪੁਲਿਸ ਹੈਗਰ ਨਸ਼ਾ ਮੁਕਤ ਪੰਜਾਬ ਕਰ ਸਕਦੀ ਹੈ ਇੱਥੇ ਦਵਿੰਦਰ ਕਾਸ਼ੀਨਾ ਗੱਲ ਕਰ-ਬਾਤ ਕਰਾਂਗੇ ਔਰ ਸੁਪੈਂਜ ਨਾਲ ਗੱਲਬਾਤ ਕਰਾਂਗੇ ਕੀ ਹੀ ਪੂਰਾ ਮਾਮਲਾ ਔਰ ਕੀ ਕਰ ਜਾਂਦੇ ਆ ਦੇਖਦੇ ਹੋ ਐਨਐਟਪ ਪੰਜਾਬ ਨੇ ਮੰਨਿਆ ਸਿਮਪਲ ਮੁਕੇ ਦਾ ਸਰਪੰਚ ਜੀ ਸਰ ਸਾਡੇ ਪਿੰਡ ਦੇ ਇੱਕ ਮੋੜਾ ਅਭੀ ਕੁਮਾਰ ਇਹ ਨਸ਼ੇ 'ਚ ਬੜਾ ਪੈ ਗਿਆ ਸੀ ਅਸੀਂ ਸਾਰੇ ਪਿੰਡਦਿਆਂ ਨੇ ਸੋਚਿਆ ਕਿ ਚਲੋ ਇਹਨੂੰ ਸੁਧਾਰ ਲਈਏ ਜਿਹੜਾ ਯੋਧ ਨਸ਼ੇ ਬਰੋਦ ਸਰਕਾਰ ਨੇ ਮੁਹਿੰਮ ਚਲਾਈ ਹੈ ਬੜੀ ਵਧੀਆ ਚਲਾਈ ਹੈ ਉਹਦੇ ਤਹਿਤ ਅਸੀਂ ਨੂੰ ਸਾਰੇ ਪਿੰਡਦਿਆਂ ਨੇ ਫੜਕੇ ਲਿਆਂਦਾ ਇਹਨੂੰ ਪੁਲਿਸ ਕੋਲ ਦਿੱਤਾ ਹੈ ਪੁਲਿਸ ਵਾਲਿਆਂ ਨੇ ਕਾਫੀ ਸਹਿਯੋਗ ਕੀਤਾ ਸਾਡੇ ਨਾਲ ਔਰ ਇਹਨੂੰ ਅਸੀਂ ਉਹ ਮੁੰਡਾ ਵੀ ਕਹਿੰਦਾ ਵੀ ਚਲੋ ਮੈਂ ਸੁਧਰਨਾ ਚਾਹਣਾ ਤੇ ਅਸੀਂ ਸਾਰੇ ਉਹਨੂੰ ਲੈ ਕੇ ਆਏ ਆ ਫਿਰ ਪੁਲਿਸ ਪ੍ਰਸ਼ਾਸਨ ਨੇ ਵੀ ਸਾਡਾ ਕਾਫੀ ਸਹਿਯੋਗ ਕੀਤਾ ਹੈ ਇਹਨਾਂ ਨੂੰ ਸੈਂਟਰ 'ਚ ਵੀ ਦਾਖਲ ਕਰਾਇਆ ਮੁੰਡੇ ਨੂੰ ਔਰ ਮੁੰਡਾ ਵੀ ਕਹਿੰਦਾ ਮੈਂ ਸੁਧਰਨਾ ਚਾਹੁੰਦਾ ਮੇਰੀ ਮਦਦ ਕੀਤੀ ਜਾਸੀ ਸਾਰੇ ਪਿੰਡਿਆਂ ਦੀ ਮਦਦ ਵੀ ਕੀਤੀ ਹੈ। ਬਾਕੀ ਸਾਰੇ ਲੋਕਾਂ ਨੂੰ ਅਸੀਂ ਇਹ ਅਪੀਲ ਕਰਾਂਗੇ ਕਿ ਤੁਸੀਂ ਵੀ ਇਹ ਸਹਿਯੋਗ ਕਰੋ ਇਹਨਾਂ ਮੁੰਡਿਆਂ ਦਾ ਮੁੰਡੇ ਨਸ਼ਿਆਂ 'ਚ ਨਾ ਪੈਣ। ਪੁਲਿਸ ਪ੍ਰਸ਼ਾਸਨ ਵੀ ਕਾਫੀ ਸਹਿਯੋਗ ਕਰਦਾ ਪਿਆ ਹੈ। ਇਸ ਯੁੱਧ ਨਸ਼ਿਆਂ ਵਿਰੁੱਧ ਸਾਰੇ ਅਸੀਂ ਇਕੱਠੇ ਹੋ ਕੇ ਚੱਲੀਏ ਤਾਂ ਕਿ ਇਹ ਬੱਚੇ ਜਿਹੜੇ ਆ ਇਸ ਨਸ਼ੇ ਤੋਂ ਬਚੇ ਰਹਿਣ। ਸਰਪੰਚ ਸਾਹਿਬ ਕਿੱਦਾਂ ਤੁਹਾਡੇ ਨੂੰ ਬੜਾ ਵਧੀਆ ਸਰ ਅਸੀਂ ਬੱਚਿਆਂ ਨੂੰ ਬਚਾਉਣਾ ਚਾਹੁੰਦੇ ਆਂ ਕਿ ਨਸ਼ਿਆਂ ਤੋਂ ਬਚੇ ਰਹਿਣ ਬੱਚੇ। ਤਾਂ ਕਿ ਕਿਉਂਕਿ ਪੁਲਿਸ ਪ੍ਰਸ਼ਾਸਨ ਇਕੱਲਾ ਵੀ ਕੁਝ ਨਹੀਂ ਕਰ ਸਕਦਾ ਜਿੰਨੇ ਜਰ ਸਾਡੇ ਸਾਰੇ ਲੋਕਾਂ ਦਾ ਸਹਿਯੋਗ ਨਾ ਹੋਵੇ ਸਨੀ ਪੰਚਾਇਤਾਂ ਦਾ ਸਹਿਯੋਗ ਨਾ ਕਰਨਾ ਤੇ ਬਾਕੀ ਪੰਚਾਇਤਾਂ ਕੀ ਮੈਸੇਜ ਦੇਣਾ ਚਾਹੀਦਾ ਪੰਚਾਇਤ ਨੂੰ ਉਹੀ ਮੈਸੇਜ ਹੈ ਕਿ ਜਿਹੜੇ ਜਿਹੜੇ ਪਿੰਡ ਦੇ ਬੱਚੇ ਹੈ ਨੇ ਜਿਹੜੇ ਕੋਈ ਨਸ਼ੇ ਕਰਦੇ ਨੇ ਉਹਨਾਂ ਨੂੰ ਫੜ ਕੇ ਤੇ ਪੁਲਿਸ ਪ੍ਰਸ਼ਾਸਨ ਕੋਲ ਲਿਆਂਦਾ ਜਾਏ ਉਹਨਾਂ ਦਾ ਸਹਿਯੋਗ ਕੀਤਾ ਜਾਏ ਤਾਂ ਕਿ ਉਹ ਬੱਚਾ ਨਸ਼ੇ ਤੋਂ ਸਾਰੇ ਵਸੇ ਪਿੰਡ ਕਰਨਗੇ ਸੀ ਜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪਿੰਡ ਚੱਕਮਣਾਸਾਂ ਦੀ ਪੰਚਾਇਤ ਆਪਣੇ ਪਿੰਡ ਦੇ ਇੱਕ ਡਰੱਗ ਅਡਿਕਟਡ ਲੜਕੇ ਨੂੰ ਨੌਜਵਾਨ ਨੂੰ ਸਾਡੇ ਕੋਲ ਲੈ ਕੇ ਆਏ ਸੀ ਕਿ ਸਾਡਾ ਬੇਟਾ ਨਸ਼ਾ ਛੱਡਣਾ ਚਾਹੁੰਦਾ ਹੈ ਇਹ ਬਹੁਤ ਵਧੀਆ ਉਪਰਾਲਾ ਹੈਗਾ ਜੁਦ ਨਸ਼ਿਆਂ ਵਿਰੁੱਧ ਮਹੀਨੇ ਦੇ ਤਹਿਤ ਜਿੱਦਾਂ ਅਸੀਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਸੀ ਉਸੇ ਮਹੀਨੇ ਦੇ ਤਹਿਤ ਪਿੰਡ ਜਾਗਰੂਕ ਹੋ ਕੇ ਖੁਦ ਅੱਗੇ ਹੋ ਕੇ ਆਇਆ ਕਿ ਸਾਡੇ ਪਿੰਡ ਦਾ ਇਹ ਨੌਜਵਾਨ ਨਸ਼ਾ ਕਰਦਾ ਹੈ ਤੇ ਇਹਨਾਂ ਨਸ਼ਾ ਛਡਾਉਣ ਦੇ ਵਿੱਚ ਸਾਡੀ ਮਦਦ ਕੀਤੀ ਜਾਏ ਜਿਸ ਦੇ ਤਹਿਤ ਅਸੀਂ ਇਸ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਐਡਮਿਟ ਕਰਵਾਇਆ ਹੈ ਤੇ ਇਹਦਾ ਇਲਾਜ ਚੱਲ ਰਿਹਾ ਸਰ ਕਿਵੇਂ ਦੇਖ ਗਿਓ ਪਹਿਲੀ ਵਾਰ ਪੰਚਾਇਤ ਨੇ ਜਦੋਂ ਨਿਰਮਲ ਲਿਆ ਕਿਵੇਂ ਦੇਖ ਗਿਓ ਇਹ ਜੋ ਅਸੀਂ ਜਗ੍ਹਾ ਜਗ੍ਹਾ ਤੇ ਜਾ ਕੇ ਯੁਧ ਨਸ਼ਿਆਂ ਦੇ ਵਿਰੁੱਧ ਸੈਮੀਨਾਰ ਲਗਾ ਰਿਆਂ ਉਸ ਦੇ ਤਹਿਤ ਹੀ ਲੋਕਾਂ ਨੇ ਜਾਗਰੂਕ ਹੋ ਕੇ ਲੋਕਾਂ ਨੂੰ ਸਮਝ ਆ ਗਿਆ ਕਿ ਪ੍ਰਸ਼ਾਸਨ ਸਰਕਾਰ ਸਾਡੇ ਨਾਲ ਹੈ ਕੋਸ਼ਿਸ਼ ਕਰ ਰਹੀ ਹੈ ਨਾਲ ਲੋਕੀ ਕਿ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕੀਤਾ ਜਾਏ ਉਸੇ ਮਹੀਨੇ ਦੇ ਤਹਿਤ ਲੋਕਾਂ ਨੇ ਅੱਗੇ ਆ ਕੇ ਉਸ ਮੁੰਡੇ ਨੂੰ ਜੋ ਨਸ਼ਾ ਕਰ ਰਿਹਾ ਉਸ ਨੂੰ ਸਾਡੇ ਕੋਲ ਲੈ ਕੇ ਆਏ ਨੇ ਤਾਂ ਜੋ ਪੁਲਿਸ ਵਾਲਾ ਦੀ ਮਦਦ ਕਰ ਸਕੇ ਅਤੇ ਉਸ ਨਸ਼ਾ ਛਡਾਣ ਦੇ ਵਿੱਚ ਹੈਲਪ ਕਰ ਸਕੇ ਸਿਰ ਬਾਕੀ ਦੇ ਪਿੰਡਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਮੈਂ ਬਾਕੀ ਦੇ ਪਿੰਡਾਂ ਨੂੰ ਵੀ ਇਹ ਅਦਾਇਤ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਚੱਕਮਨਾਸਾ ਪਿੰਡ ਵਾਲਿਆਂ ਨੇ ਅੱਗੇ ਵਧ ਕੇ ਪਿੰਡ ਵਿੱਚ ਨਸ਼ਾ ਕਰਦੇ ਲੜਕੇ ਨੂੰ ਨਸ਼ਾ ਛਡਵਾਉਣ ਲਈ ਸਾਡੇ ਕੋਲ ਲੈ ਕੇ ਆਏ ਨੇ ਤੇ ਅਸੀਂ ਵੀ ਅੱਗੇ ਉਹਨਾਂ ਦੀ ਮਦਦ ਕੀਤੀ ਹੈ ਬਾਕੀ ਪਿੰਡ ਵਾਲਿਆਂ ਨੂੰ ਮੈਂ ਆਹੀ ਕਹਿਣਾ ਚਾਹਾਂਗਾ ਮੇਰੀ ਉਹਨਾਂ ਨੂੰ ਅਪੀਲ ਹੈ ਕਿ ਜਿਹੜਾ ਵੀ ਇਹਨਾਂ ਦੇ ਪਿੰਡਾਂ ਦੇ ਵਿੱਚ ਕੋਈ ਨਸ਼ਾ ਕਰਦਾ ਹੈ ਜਿਹੜਾ ਨਸ਼ਾ ਛੱਡਣਾ ਚਾਹੁੰਦਾ ਹੈ ਕੋਸ਼ ਨੂੰ ਅਸੀਂ ਇੱਕ ਅਪਰਾਧੀ ਦੇ ਤੌਰ ਤੇ ਨਾ ਦੇਖੀਏ ਉਸ ਨੂੰ ਇੱਕ ਬਿਮਾਰ ਵਿਅਕਤੀ ਦੇ ਤੌਰ ਤੇ ਦੇਖੀ ਕਿ ਇੱਕ ਬਿਮਾਰ ਵਿਅਕਤੀ ਹੈ ਜੋ ਨਸ਼ਾ ਕਰਦਾ ਹੈ ਤੇ ਅਸੀਂ ਉਸ ਦੀ ਨਸ਼ਾ ਸ਼ਰਮ ਦੇ ਵਿੱਚ ਮਦਦ ਕਰੀਏ